ਪਾਕਿਸਤਾਨ ਵਾਲੇ ਪਾਸੇ ਇਹ ਬੇੜੀ ਰੁੜ੍ਹ ਚੱਲੀ ਸੀ, ਪਰ ਮਸਾਂ ਇਹਨਾਂ ਲੋਕਾਂ ਦੀਆਂ ਜਾਨਾਂ ਬਚੀਆਂ ਨੇ। ਦੇਖ ਸਕਦੇ ਹੋ, ਇਸ ਬੇੜੀ ਦੇ ਵਿੱਚ ਕਿਸਾਨਾਂ ਦੇ 2 ਟਰੈਕਟਰ ਲੱਦੇ ਹੋਏ ਸੀ ਔਰ ਇਸ ਦੇ ਨਾਲ ਕਰੀਬ 20 ਲੋਕ ਇਸ ਬੇੜੀ ਦੇ ਵਿੱਚ ਸਵਾਰ ਸੀ। ਪਰ ਜਿਸ ਤਰੀਕੇ ਦੇ ਨਾਲ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ ਹੈ, ਉਸ ਪਾਣੀ ਦੇ ਪੱਧਰ ਦੇ ਵੱਧ ਜਾਣ ਕਾਰਨ ਇਹ ਜਿਹੜੀ ਬੇੜੀ ਹੈ ਅਚਾਨਕ ਬੇਕਾਬੂ ਹੋ ਗਈ। ਤਸਵੀਰਾਂ ਜਿਹੜੀਆਂ ਨੇ ਫਿਰੋਜ਼ਪੁਰ ਦੇ ਪਿੰਡ ਗਜਨੀ ਵਾਲਾ ਦੀਆਂ ਨੇ, ਜਿੱਥੋਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਸਤਲੁਜ ਦਰਿਆ ਦੇ ਵਿੱਚ ਇਹ ਜਿਹੜੀ ਬੇੜੀ ਹੈ ਅਚਾਨਕ ਬੇਕਾਬੂ ਹੋ ਗਈ ਔਰ ਤਸਵੀਰਾਂ ਦੇਖ ਸਕਦੇ ਹੋ Rozana Spokesman ਤੇ ਕਿ ਕਿੰਜ ਇਸ ਬੇੜੀ ਦੇ ਵਿੱਚ ਜਿਹੜੇ ਕਰੀਬ 20 ਲੋਕ ਸਵਾਰ ਸਨ ਔਰ ਕਿਸਾਨਾਂ ਨੇ ਆਪਣੇ 2 ਟਰੈਕਟਰ ਜਿਹੜੇ ਨੇ ਇਸ ਬੇੜੀ ਦੇ ਉੱਤੇ ਜਿਹੜੇ ਨੇ ਉਹ ਲੱਦੇ ਹੋਏ ਸੀ ਔਰ ਪਾਣੀ ਦਾ ਵਹਾਅ ਅਚਾਨਕ ਤੇਜ਼ ਹੋਇਆ ਔਰ ਜਿਹੜੀ ਇਹ ਬੇੜੀ ਹੈ ਪਾਕਿਸਤਾਨ ਵਾਲੇ ਪਾਸੇ ਰੁੜ੍ਹ ਚੱਲੀ ਸੀ। ਪਰ ਤੁਹਾਨੂੰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਜਿਹੜੇ ਲੋਕ ਇਸ ਬੇੜੀ ਦੇ ਵਿੱਚ ਸਵਾਰ ਸੀ ਉਹਨਾਂ ਦੀਆਂ ਮਸਾਂ ਜਾਨਾਂ ਬਚੀਆਂ ਨੇ। ਤਾਂ ਦੇਖ ਸਕਦੇ ਇਹਨਾਂ ਤਸਵੀਰਾਂ ਦੇ ਵਿੱਚ ਇਸ ਦਰਿਆ ਨੂੰ ਪਾਰ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਸੀ, ਪਰ ਇੱਥੋਂ ਜਿਹੜਾ ਕੰਢੇ ਤੇ ਜਿਹੜਾ ਲਿਆਉਣਾ ਬੜਾ ਔਖਾ ਹੋਇਆ, ਕਿਉਂਕਿ ਕਿਸੇ ਨੌਜਵਾਨ ਵੱਲੋਂ ਹੀ ਇਹ ਜਿਹੜੀ ਵੀਡੀਓ ਹੈ ਬਣਾਈ ਗਈ ਹੈ। ਔਰ ਦੇਖ ਸਕਦੇ ਹੋ ਸਤਲੁਜ ਦਰਿਆ ਦੇ ਵਿੱਚ ਪਾਣੀ ਜਿਹੜਾ ਉਹ ਵਧਿਆ ਹੋਇਆ ਤੁਹਾਨੂੰ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੋਵੇਗਾ। ਤਾਂ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਇਹ ਜਿਹੜੀ ਬੇੜੀ ਹੈ ਪਾਕਿਸਤਾਨ ਵਾਲੇ ਪਾਸੇ ਰੁੜਦੀ ਤੁਹਾਨੂੰ ਨਜ਼ਰ ਵੀ ਆ ਰਹੀ ਹੋਵੇਗੀ। ਪਰ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਬੜੀ ਮੁਸ਼ੱਕਤ ਤੋਂ ਬਾਅਦ ਇਸ ਬੇੜੀ ਨੂੰ ਜਿਹੜਾ ਨੌਜਵਾਨਾਂ ਨੇ ਕਿਨਾਰੇ ਲਿਆਂਦਾ, ਯਾਨੀ ਕਿ ਕੰਢੇ ਲਿਆਂਦਾ ਔਰ ਜਿਹੜੇ ਇਸ ਬੇੜੀ ਦੇ ਵਿੱਚ ਲੋਕ ਸਵਾਰ ਸੀ ਉਹਨਾਂ ਨੂੰ ਜਿਹੜਾ ਸੁਰੱਖਿਅਤ ਉਹਨਾਂ ਦੇ ਘਰ ਪਹੁੰਚਾ ਦਿੱਤਾ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੇਕਰ ਨੌਜਵਾਨ ਹਿੰਮਤ ਨਾ ਮਾਰਦੇ ਤਾਂ ਕੋਈ ਵੀ ਹਾਦਸਾ ਜਿਹੜਾ ਉਹ ਵਾਪਰ ਸਕਦਾ ਸੀ। ਇਹ ਜਿਹੜੀ ਬੇੜੀ ਆ ਪਾਕਿਸਤਾਨ ਵਾਲੇ ਪਾਸੇ ਰੁੜ ਸਕਦੀ ਸੀ, ਪਰ ਮਸਾਂ ਲੋਕਾਂ ਦੀਆਂ ਵੀ ਜਾਨਾਂ ਬਚੀਆਂ ਨੇ ਔਰ ਸੁਰੱਖਿਅਤ ਇਹ ਜਿਹੜੇ ਆਪਣੇ ਘਰ ਵੀ ਪਹੁੰਚੇ ਨੇ। ਤਾਂ ਮੌਕੇ ਦੀਆਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਔਰ ਜਿਸ ਤਰੀਕੇ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਭਾਰੀ ਮੀਂਹ ਪਿਆ, ਅਜੇ ਵੀ ਵੱਖ-ਵੱਖ ਥਾਵਾਂ ਤੇ ਪਿਆ ਔਰ ਤਸਵੀਰਾਂ ਵੱਖ-ਵੱਖ ਥਾਵਾਂ ਤੋਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ। ਹਾਲ ਹੀ 'ਚ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਔਰ ਉਸ ਤੋਂ ਬਾਅਦ ਦੇਖਿਆ ਗਿਆ ਕਿ ਜੰਮੂ ਕਸ਼ਮੀਰ ਦੇ ਕਿਸ਼ਤਵਾੜ ਦੇ ਵਿੱਚ ਵੀ ਬੱਦਲ ਫਟਿਆ ਔਰ ਤਬਾਹੀ ਦਾ ਖੌਫਨਾਕ ਮੰਜ਼ਰ ਦੇਖਣ ਨੂੰ ਮਿਲਿਆ ਔਰ ਬਹੁਤ ਲੋਕਾਂ ਦੀਆਂ ਜਿਹੜੀਆਂ ਮੌਤਾਂ ਨੇ ਹੋ ਚੁੱਕੀਆਂ ਨੇ, ਕਈ ਜਣੇ ਅਜੇ ਵੀ ਲਾਪਤਾ ਨੇ। ਉੱਥੇ rescue operation ਲਗਾਤਾਰ ਜਾਰੀ ਹੈ ਔਰ ਜਿਸ ਤਰੀਕੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਪਿਆ ਔਰ ਮੀਂਹ ਪੈਣ ਕਾਰਨ ਇਸ ਦਾ ਜਿਹੜਾ ਅਸਰ ਹੈ ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਿਆ। ਹਾਲ ਹੀ 'ਚ ਪੌਂਗ ਡੈਮ ਦੇ ਵਿੱਚ ਜਿਹੜਾ ਕਈ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਔਰ ਉਸ ਤੋਂ ਬਾਅਦ ਬਿਆਸ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵਧਿਆ ਔਰ ਇਹ ਜਿਹੜੀਆਂ ਤਸਵੀਰਾਂ ਨੇ ਸਤਲੁਜ ਦਰਿਆ ਦੀਆਂ ਨੇ, ਜਿਸ ਦੇ ਵਿੱਚ ਜਿਹੜੀ ਇਹ ਬੇੜੀ ਹੈ ਅਚਾਨਕ ਬੇਕਾਬੂ ਹੋ ਗਈ ਕਿਉਂਕਿ ਪਾਣੀ ਦਾ ਵਹਾਅ ਜਿਹੜਾ ਬਹੁਤ ਤੇਜ਼ ਹੋਇਆ ਔਰ ਦੇਖ ਸਕਦੇ ਹੋ ਕਿੰਜ ਇਸ ਬੇੜੀ ਦੇ ਆਲੇ ਦੁਆਲੇ ਪਾਣੀ ਜਿਹੜਾ ਹੈ ਉਹ ਤੇਜ਼ੀ ਦੇ ਨਾਲ ਤੁਹਾਨੂੰ ਲੰਘਦਾ ਹੋਇਆ ਨਜ਼ਰ ਆ ਰਿਹਾ ਹੋਵੇਗਾ, ਉਸ ਦਾ ਵਹਾਅ ਤੇਜ਼ ਨਜ਼ਰ ਆ ਰਿਹਾ ਹੋਵੇਗਾ, ਪਰ ਜਿਹੜੇ ਇਸ ਬੇੜੀ ਦੇ ਵਿੱਚ ਲੋਕ ਸਵਾਰ ਸੀ ਉਹਨਾਂ ਦੀਆਂ ਮਸਾਂ ਜਾਨਾਂ ਬਚੀਆਂ ਨੇ। ਕਰੀਬ 20 ਲੋਕ ਇਸ ਬੇੜੀ ਦੇ ਵਿੱਚ ਸਵਾਰ ਸੀ ਔਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ 2 ਟਰੈਕਟਰ ਇਸ ਬੇੜੀ ਦੇ ਉੱਤੇ ਜਿਹੜੇ ਨੇ ਉਹ ਲੱਦੇ ਹੋਏ ਸੀ ਔਰ ਜਦੋਂ ਇਸ ਦਰਿਆ ਨੂੰ ਪਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਅਚਾਨਕ ਪਾਣੀ ਦਾ ਪੱਧਰ ਵੀ ਵਧਿਆ ਔਰ ਪਾਣੀ ਦਾ ਵਹਾਅ ਜਿਹੜਾ ਉਹ ਤੇਜ਼ ਹੋ ਗਿਆ। ਪਰ ਦੇਖ ਸਕਦੇ ਹੋ ਕਿ ਨੌਜਵਾਨਾਂ ਨੇ ਹਿੰਮਤ ਮਾਰੀ ਔਰ ਇਸ ਬੇੜੀ ਨੂੰ ਦਰਿਆ ਦੇ ਕੰਢੇ ਲਿਜਾਇਆ ਗਿਆ ਔਰ ਲੋਕ ਇਸ ਬੇੜੀ ਚੋਂ ਜਿਹੜਾ ਹੇਠਾਂ ਉਤਰਦੇ ਨੇ ਔਰ ਆਪਣੇ ਆਪਣੇ ਘਰ ਪਹੁੰਚਦੇ ਨੇ। ਤਾਂ ਸੁਰੱਖਿਅਤ ਲੋਕ ਆਪਣੇ ਘਰਾਂ ਨੂੰ ਪਹੁੰਚੇ ਨੇ, ਉਹਨਾਂ ਦੀਆਂ ਜਾਨਾਂ ਜਿਹੜੀਆਂ ਨੇ ਉਹ ਬਚੀਆਂ ਨੇ। ਪਰ ਕਿਸੇ ਵੇਲੇ ਇਹ ਹਾਦਸਾ ਜਿਹੜਾ ਹੈ ਉਹ ਵਾਪਰ ਸਕਦਾ ਸੀ, ਕਿਉਂਕਿ ਪਾਣੀ ਦਾ ਵਹਾਅ ਤੇਜ਼ ਹੋਇਆ ਔਰ ਪਾਕਿਸਤਾਨ ਵਾਲੇ ਪਾਸੇ ਇਹ ਬੇੜੀ ਜਿਹੜੀ ਹੈ ਉਹ ਰੁੜਨੋਂ ਬਚੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫਿਰੋਜ਼ਪੁਰ ਦੇ ਪਿੰਡ ਗਜਨੀ ਵਾਲਾ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਕਿਸਾਨਾਂ ਨੇ ਆਪਣੇ 2 ਟਰੈਕਟਰ ਵੀ ਜਿਹੜੇ ਨੇ ਉਹ ਲੱਦੇ ਹੋਏ ਸੀ। ਕਰੀਬ 20 ਕਿਸਾਨ ਇਸ ਦੇ ਵਿੱਚ ਸਵਾਰ ਸਨ ਔਰ ਪਾਣੀ ਦੇ ਵਹਿਣ ਦੇ ਵਿੱਚ ਇਹ ਜਿਹੜੀ ਬੇੜੀ ਹੈ ਉਹ ਰੁੜ ਚੱਲੀ ਸੀ, ਪਰ ਮਸਾਂ ਜਿਹੜੀਆਂ ਨੇ ਲੋਕਾਂ ਦੀਆਂ ਜਾਨਾਂ ਬਚੀਆਂ ਨੇ। ਔਰ ਦੇਖ ਸਕਦੇ ਹੋ ਕਿ ਸਤਲੁਜ ਦਰਿਆ ਦੇ ਵਿੱਚ ਅਚਾਨਕ ਇਹ ਬੇੜੀ ਜਿਹੜੀ ਹੈ ਉਹ ਬੇਕਾਬੂ ਹੋਈ। ਤਸਵੀਰਾਂ ਤੁਹਾਡੇ ਨਾਲ ਅਸੀਂ Rozana Spokesman ਤੇ ਸਾਂਝੀਆਂ ਕਰ ਰਹੇ ਹਾਂ।